ਸਭਾਪਤੀ ਜੀ, ਸਰਕਾਰ ਨੂੰ ਬੇਨਤੀ ਕਰਦਾ, ਅਸੀਂ ਕੋਈ ਭੀਖ ਨਹੀਂ ਮੰਗਦੇ, ਅਸੀਂ ਆਪ ਦਾ ਹੱਕ ਹੈ ਜਿਹੜਾ ਉਹ ਮੰਗਦੇ ਆ। ਦੂਜੇ ਸੂਬਿਆਂ ਨੂੰ ਤੁਸੀਂ ਟੈਕਸ ਹੈਵਨ ਬਣਾ ਦਿੰਦੇ ਹੋ, ਪ੍ਰਧਾਨ ਮੰਤਰੀ ਸਪੈਸ਼ਲ ਪੈਕੇਜ ਦੇ ਦਿੰਦੇ ਆ, ਤੇ ਸਾਡਾ ਜਿਹੜਾ ਬਣਦਾ ਹੱਕ ਹੈ ਉਹ ਵੀ ਰੋਕਿਆ ਜਾਂਦਾ। ਛੇ ਹਜ਼ਾਰ ਕਰੋੜ ਰੁਪਏ ਸਾਡਾ ਆਰਡੀਐਫ ਦਾ ਰੋਕਿਆ ਹੋਇਆ, ਹਜ਼ਾਰ ਕਰੋੜ ਰੁਪਏ ਸਾਡਾ ਐਨਐਚਐਮ ਦਾ ਰੋਕਿਆ, ਪੰਜ ਸੌ ਸਤਵੰਜਾ ਕਰੋੜ ਰੁਪਏ ਸਾਡੇ ਐਸਐਸਏ ਦੇ ਰੋਕ ਲਏ। ਸਾਡੇ ਜਿਹੜੇ ਹੱਕ ਨੇ ਉਹ ਸਾਨੂੰ ਦਿੱਤੇ ਜਾਣ। ਤੇ ਸਭਾਪਤੀ, ਜੋ ਸਰਦਾਰ ਪਟੇਲ ਜੀ ਨੇ ਪੰਜ ਮਾਰਚ ਉੱਨੀ ਸੌ ਉਣੰਜਾ ਨੂੰ ਵਾਅਦਾ ਕੀਤਾ ਪੰਜਾਬ ਦੇ ਲੋਕਾਂ ਦੇ ਨਾਲ ਕਿ ਤੁਹਾਡੇ ਜ਼ਖਮ ਭਰਾਂਗੇ, ਪੰਜਾਬ ਦੇ ਜ਼ਖਮ ਅਜੇ ਅੱਲੇ ਹੈ, ਉਹ ਜ਼ਖਮ ਭਰੇ ਜਾਣ। ਜੇ ਦੂਜੇ ਸੂਬਿਆਂ ਨੂੰ ਤੁਸੀਂ ਟੈਕਸ ਹੈਵਨ ਐਲਾਨ ਸਕਦੇ ਹੋ ਤਾਂ ਪੰਜਾਬ ਨੂੰ ਵੀ ਦਸ ਸਾਲਾਂ ਲਈ ਘੱਟੋ ਘੱਟ ਟੈਕਸ ਹੈਵਨ ਐਲਾਨਿਆ ਜਾਵੇ, ਤਾਂ ਕਿ ਪੰਜਾਬ ਆ ਜਿਹੜਾ, ਕਿਉਂਕਿ ਅਸੀਂ ਮਿਹਨਤ ਕਰਨੀ ਜਾਣਦੇ ਹਾਂ, ਅਸੀਂ ਆਪਣੇ ਪੈਰਾਂ ਸਿਰ ਆ ਜਿਹੜਾ ਉਹ ਖੜੇ ਹੋ ਸਕੀਏ। ਤੇ ਦੂਜਾ ਸਰ, ਇਹਦੇ ਵਿੱਚ ਦੇਸ਼ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਬਾਰੇ ਕਿਤੇ ਜਿਹੜਾ ਜ਼ਿਕਰ ਹੈ ਨਹੀਂ ਕੀਤਾ ਗਿਆ। ਅੱਜ ਕੇਂਦਰ ਸੂਬਿਆਂ ਨੂੰ ਲੜਾਉਣ ਦਾ ਜਿਹੜਾ ਕੰਮ ਉਹ ਕਰ ਰਹੀ ਹੈ। ਓਪੀਐਸ ਦੀ ਸਾਡੇ ਮੁਲਾਜ਼ਮ ਜਿਹੜੇ ਆ ਉਹ ਡਿਮਾਂਡ ਕਰ ਰਹੇ ਆ। ਤੁਸੀਂ ਕਾਹਦੇ ਲਈ ਜੀ ਕਦੇ ਕਿਸੇ ਸਟੇਟ ਤੇ ਕੇਂਦਰ ਆ ਜਿਹੜਾ ਉਹ ਲੜੀ ਜਾਂਦੇ ਆ? ਉਹਦੇ ਤੇ ਸਰ ਸਰਕਾਰ ਨੂੰ ਆਪਣਾ ਸਟੈਂਡ ਆ ਜਿਹੜਾ ਉਹ ਕਲੀਅਰ ਕਰਨਾ ਚਾਹੀਦਾ, ਕਿਉਂਕਿ ਮੈਂ ਸਰ ਇੱਕ ਮੁਲਾਜ਼ਮ ਦਾ ਬੇਟਾ, ਮੁਲਾਜ਼ਮ ਸਾਰੀ ਜ਼ਿੰਦਗੀ ਆਪਣਾ ਜੀਪੀਐਫ ਜਮ੍ਹਾਂ ਕਰਵਾਉਂਦਾ ਤਾਂ ਕਿ ਜਦੋਂ ਮੈਂ ਬੁਢਾਪੇ ਵੇਲੇ ਜਿਹੜਾ ਉਹਨੂੰ ਵਰਤੂੰਗਾ। ਤੁਸੀਂ ਦੇਖੋ ਵੀ ਇੱਕ ਭਰਾ ਨੂੰ ਵੀ ਇਹ ਇਜਾਜ਼ਤ ਨਹੀਂ ਹੁੰਦੀ ਵੀ ਦੂਜੇ ਭਰਾ ਦੀ ਜਿਹੜੀ ਕਮਾਈ ਹੈ ਕਿੱਥੇ ਇਨਵੈਸਟ ਕਰਨੀ ਹੈ। ਤੁਸੀਂ ਕੰਪਨੀਆਂ ਤੇ ਛੱਡਤਾ ਜੀ, ਬੈਂਕ 'ਚ ਇਨਵੈਸਟ ਕਰਾਂਗੇ, ਪ੍ਰਾਈਵੇਟ ਕੰਪਨੀਆਂ ਇਨਵੈਸਟ ਕਰਾਂਗੇ, ਇੱਥੇ ਬੜੇ ਨੀਰਵ ਮੋਦੀ ਵਰਗੇ ਭੱਜ ਜਾਂਦੇ ਆ ਜੀ। ਕੌਣ ਜ਼ਿੰਮੇਵਾਰ ਹੈ ਜੇ ਮੁਲਾਜ਼ਮ ਦੇ ਪੈਸਿਆਂ ਨੂੰ ਲੈ ਕੇ ਜਿਹੜਾ ਕੋਈ ਭਾਜੂਗਾ?
Please conclude.
ਸੋ ਸਰ, ਦੇਸ਼ ਦੇ ਮੁਲਾਜ਼ਮਾਂ ਦੀ ਇਹ ਡਿਮਾਂਡ ਹੈ ਕਿ ਓਪੀਐਸ ਪੂਰੇ ਦੇਸ਼ ਦੇ ਵਿੱਚ ਲਾਗੂ ਹੈ ਜਿਹੜਾ ਉਹ ਕੀਤਾ।
आप समाप्त कीजिए प्लीज।